ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ ਦੇ ਵਿੱਚ। ਤੇ ਆਪਾਂ ਅੱਜ ਲੱਗੇ ਝੋਨਾ ਵੱਢਣ। ਮਸ਼ੀਨ ਤਾਂ ਆਪਾਂ ਅੱਜ ਤੋਂ 15-20 ਦਿਨ ਪਹਿਲਾਂ ਵੀ ਚਲਾਈ ਸੀਗੀ, ਉਦੋਂ ਆਪਾਂ 5-6 ਕਿੱਲੇ ਵੱਢੇ ਸੀਗੇ ਤੇ ਅੱਜ ਇਦੂੰ ਬਾਅਦ ਖੜ੍ਹੀ ਰਹੀ ਹੈ ਮਸ਼ੀਨ। ਅੱਜ ਆਪਾਂ ਚਲਾਈ ਆਗੀ, ਬਸ ਹੁਣ ਸੀਜ਼ਨ ਚੱਲ ਪਿਆ ਗਾ। ਕੱਲ੍ਹ ਪਰਸੋਂ ਤੱਕ ਮੀਂਹ ਵੀ ਦੱਸਿਆ ਹੋਇਆ ਗਾ ਕਾਫੀ ਮਾਤਰਾ ਦੇ ਵਿੱਚ, ਤੇ ਅੱਜ ਆਪਾਂ ਚਲਾਤੀ ਮਸ਼ੀਨ ਆਪਣੀ। ਆਪਾਂ ਆਪਦਾ ਵਾਹਣ ਹੀ ਵੱਢ ਰਹੇ ਹਾਂ ਅੱਜ। ਆਹ ਸੀ ਆ ਸਾਰਾ ਵੱਢਣਾ ਗਾ ਅੱਜ ਝੋਨਾ। ਤੇ ਮਿੱਤਰੋ, ਤੁਹਾਡਾ ਕਿਹੜਾ ਕਿਹੜਾ ਏਰੀਆ ਗਾ ਤੇ ਕਿਹੜੇ ਕਿਹੜੇ ਏਰੀਏ ਦੇ ਵਿੱਚ ਚੱਲ ਪਈਆਂ ਕੰਬਾਈਨਾਂ, ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿੱਤਰੋ, ਟੈਂਕੀ ਭਰ ਗਈ ਸੀਗੀ, ਆਪਾਂ ਆਏ ਸੀ ਟਰਾਲੀ ਝੋਨਾ ਪਾਉਣ। ਆਹ ਖੜ੍ਹੇ ਫੋਰਮੈਨ ਸਾਹਿਬ। ਤੇ ਮਿੱਤਰੋ, ਆਹ ਵਾਲਾ ਟਰਾਲਾ ਤਾਂ ਭਰ ਗਿਆ ਸੀਗਾ ਆਪਣਾ, ਤੇ ਹੁਣ ਆਹ ਦੂਜਾ ਵੀ ਲੈ ਆਂਦਾ ਸੀਗਾ। ਹੁਣ ਇਹ 'ਚ ਪਵਾਵਾਂਗੇ ਦਾਣੇ। ਆਹ ਵਾਲਾ ਭਰ ਗਿਆ ਸੀਗਾ। ਤੇ ਮਿੱਤਰੋ, ਇੱਥੇ ਤਾਂ ਬਸ ਝੋਨਾ ਵੱਢਿਆ ਗਿਆ ਸੀ ਲਗਭਗ, ਆਹ ਲਾਸਟ ਗੇੜਾ ਹੀ ਰਹਿ ਗਿਆ ਸੀਗਾ। ਬਸ ਇਹ ਵੀ ਭਰਾ ਲੈਣਗੇ ਹੁਣ 2 ਮਿੰਟਾਂ 'ਚ। ਆਪਾਂ ਲੱਗੇ ਸੀ 11-12 ਕੁ ਵਜੇ ਤੇ ਹੁਣ ਟਾਈਮ ਹੋਣ ਲੱਗਾ, 2 ਵੱਜਣ ਵਾਲੇ ਆਗੇ। 2 ਵਜੇ ਤੱਕ ਤਾਂ ਸਾਰਾ ਨਿਬੜ ਗਿਆ। ਹੁਣ ਦੂਸਰੇ ਵਾਹਣ 'ਚ ਲੱਗਾਂਗੇ। ਇੱਥੇ ਹੋਣਗੇ ਮੈਂ ਕਹਿੰਦਾ 6-7 ਕੁ ਕਿੱਲੇ। ਤੇ 2:30 ਵੱਜ ਗਏ ਸੀਗੇ, ਆਪਾਂ ਕਿਹਾ ਚਲੋ ਹੁਣ ਜਾ ਕੇ ਰੋਟੀ ਰੂਟੀ ਖਾ ਲਈਏ ਨਾਲੇ, ਤੇ ਨਾਲੇ ਘੰਟਾ ਰੈਸਟ ਕਰ ਲਈਏ। ਹੁਣ ਆਪਾਂ ਜਾ ਰਹੇ ਹਾਂ ਘਰ ਵੱਲ ਨੂੰ, ਤੇ ਇਸ ਤੋਂ ਬਾਅਦ ਸ਼ਾਮ ਨੂੰ ਜਾਣਾ ਹੋਊ ਗਰਾਊਂਡ 'ਚ। ਤੇ ਜਾ ਕੇ ਹੁਣ ਚੱਲ ਨਹਾ ਨੂਹ ਕੇ ਪੈ ਜਾਂਦੇ ਹਾਂ ਘੰਟਾ ਕੁ। ਤੇ ਮਿੱਤਰੋ, ਹੁਣ ਆਪਾਂ ਜਾ ਰਹੇ ਸੀ ਇੱਧਰ ਗਰਾਊਂਡ ਕੰਨੀ ਨੂੰ। ਹੋ ਤਾਂ ਹਨੇਰਾ ਹੀ ਪਿਆ ਗਾ। ਮੋਟਾ ਕਹਿੰਦਾ ਜਾ ਕੇ ਆਉਣਾ ਗਰਾਊਂਡ 'ਚ। ਮੁੰਡੇ ਦਾ ਐਂ ਤਾਂ ਖੇਡਣ ਦਾ ਕੀੜਾ ਹੈਗਾ, ਪਰ ਖੇਡਦਾ ਨਹੀਂ ਇਹ। ਖੇਡਦਾ ਕਾਹਤੋਂ ਨਹੀਂ ਹੁੰਦਾ ਮੋਟੇ ਓਏ?
ਊਂ ਹੀ ਨਹੀਂ ਖੇਡਦਾ ਯਾਰ, ਸੈੱਟ ਨਹੀਂ ਹੋਇਆ।
ਸੈੱਟ ਨਹੀਂ ਹਜੇ। ਕਹਿੰਦਾ ਮੈਂ ਸੈੱਟ ਨਹੀਂ, ਤਾਂਹੀਓ ਨਹੀਂ ਖੇਡਦਾ ਹੁੰਦਾ ਗਾ। ਉਹ ਤੜਕੇ ਦਾ ਆਉਣਾ ਹੁੰਦਾ, ਹੁਣ ਵੀ ਆਉਣਾ ਹੁੰਦਾ ਖੇਡਣ ਓਏ?
ਹੁਣ ਟੂਰਨਾਮੈਂਟ ਚੱਲੀ ਜਾਂਦਾ।
ਅੱਛਾ, ਉਹ ਮੁੰਡਾ ਤੜਕੇ ਦਾ ਵੀ ਸਵੇਰੇ ਉੱਠ ਕੇ 4 ਵਜੇ ਉੱਠ ਕੇ ਆਉਂਦਾ ਖੇਡਣ।
ਆਥਣੇ ਨਹੀਂ ਖੇਡਦਾ ਹੈਗਾ, ਆਥਣੇ ਕਹਿੰਦਾ ਸਰੀਰ ਨਹੀਂ ਸੈੱਟ ਹੈਗਾ ਹੁਣ, ਤਾਂਹੀਓ ਨਹੀਂ ਖੇਡਦਾ। ਕਹਿੰਦਾ ਪਰ ਜਾ ਕੇ ਆਉਣਾ ਗਾ, ਦੇਖ ਕੇ ਆਉਣਾ ਗਾ ਇੱਥੇ ਕੀ ਚੱਲੀ ਜਾਂਦਾ ਗਾ। ਗਰਾਊਂਡ 'ਚ ਆਉਣ ਦਾ ਕੀੜਾ ਤਾਂ ਪੂਰਾ ਪਰ ਮੁੰਡੇ ਦੇ।
ਲਓ।
ਚੱਲੀ ਜਾਂਦੇ ਟੂਰਨਾਮੈਂਟ ਹੈ।
ਕਿ ਚੱਲ ਜਿਵੇਂ ਤੂੰ ਚੱਲਦਾ ਮੈਂ ਚੱਲੂੰਗਾ ਜਿਗਰੀਆ ਯਾਰਾ। ਲਓ ਵੀ ਇੱਧਰ ਭਾਈ 7 ਨੰਬਰ ਸਾਰਾ ਨੀਚੇ ਬਾਈ ਬਾਈ।
ਆ ਮਿੱਤਰੋ, ਇੱਥੇ ਟੂਰਨਾਮੈਂਟ ਹੀ ਚੱਲੇ ਜਾਂਦੇ ਸੀਗੇ।
ਵਾਹ।
ਵੀ ਚੱਲ ਜਿਵੇਂ ਤੂੰ ਚੱਲਦਾ ਮੈਂ ਚੱਲੂੰਗੀ ਜਿਗਰੀਆ ਯਾਰਾ। ਬਾਈ ਆ ਬਾਈ, ਬਾਈ ਆ।
ਬੰਦੇ ਭਾਲ ਖੜ ਜਾ, ਬੰਦੇ ਨਿਗਾਹ ਚ ਕਰ। ਤੇਜੂ ਵਰਗੇ ਤਾਂ ਆ ਬੈਠੇ ਆ।
ਲਓ, ਲਓ, ਕਹਿੰਦੇ ਫੇਰ ਮੇਰੇ ਮਿੱਤਰ ਮੁੰਡਾ ਕਹਿੰਦੇ ਐਨ ਤੀਰ ਟਿਕਾਣੇ ਲਾ ਗਿਆ ਵੀ ਮੈਂ ਵੀ ਜੱਟ ਦਾ
ਪਲਾਂਟੇ ਚੱਲੀ ਜਾਂਦੀਆਂ ਨਾ, ਪਲਾਂਟੇ ਚੱਲੀ ਜਾਂਦੀਆਂ, ਪਲਾਂਟੇ ਚੱਲੀ ਜਾਂਦੀਆਂ ਨਾ।
ਅੱਖਾਂ ਬੰਨ੍ਹ ਕੇ ਵੀ ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ।
ਕੱਲ੍ਹ ਨੂੰ ਵਾਲੇ ਤਕੜੇ ਹੋਣਗੇ, ਕੱਲ੍ਹ ਨੂੰ।
ਤੇ ਮਿੱਤਰੋ, ਇੱਥੇ ਪਲਾਂਟੀਆਂ ਚੱਲੀ ਜਾਂਦੀਆਂ ਸੀਗੀਆਂ।
ਫੜ ਕੇ ਰੱਖੀਂ, ਆ ਗਿਆ ਮੈਂ। ਠੀਕ ਪਾ ਜਾ ਇੱਥੇ। ਉੱਥੇ ਪਾਓ।
ਲਓ ਕਹਿੰਦੇ ਫੇਰ ਮੇਰੇ ਮਿੱਤਰ ਮੁੰਡਾ ਗਾਲਬ ਕਲਾਂ ਵਾਲਾ, ਆਹ ਜਿੱਤ ਗਈ ਟੀਮ ਕਹਿੰਦੇ ਗਾਲਬ ਦੀ। ਬਹੁਤ ਸੋਹਣਾ ਖੇਡੇ ਮੁੰਡੇ ਸੁਨਾਮ ਵਾਲੇ। ਤੇ ਹੁਣ ਕਹਿੰਦੇ ਕੱਲ੍ਹ ਨੂੰ ਰੌਣਕਾਂ ਲੱਗਣਗੀਆਂ। ਤੇ ਪਹਿਲਾ ਕੁਆਟਰ ਫਾਈਨਲ ਜਿਹੜਾ ਖੇਡਿਆ ਜਾਵੇਗਾ ਗਾਲਬ ਕਲਾਂ ਦੇ ਫੂਲ। ਬਾਕੀ ਸਾਰੀਆਂ ਟੀਮਾਂ ਦਿੱਤੇ ਹੋਏ ਸਮੇਂ ਤੇ ਪੁੱਜਣ। ਬਹੁਤ ਬਹੁਤ ਧੰਨਵਾਦ ਜੀ।
ਤੇ ਮਿੱਤਰੋ, ਅੱਜ ਵਾਲੇ ਟੂਰਨਾਮੈਂਟ ਤਾਂ ਖਤਮ ਹੋ ਗਏ ਸੀਗੇ ਤੇ ਹੁਣ ਕੱਲ੍ਹ ਨੂੰ ਚੱਲਣਗੇ ਫਾਈਨਲ। ਤੇ ਮਿੱਤਰੋ, ਕੱਲ੍ਹ ਨੂੰ ਆਵਾਂਗੇ ਇੱਥੇ, ਦੇਖਾਂਗੇ ਫਾਈਨਲ ਮੈਚ ਤੇ ਤੁਹਾਨੂੰ ਵੀ ਦਿਖਾਵਾਂਗੇ ਨਾਲ ਨਾਲ ਹੀ। ਤੇ ਹੁਣ ਚੱਲਦੇ ਆਂ ਘਰ ਨੂੰ। ਤੇ ਮਿੱਤਰੋ, ਇਸ ਦੇ ਨਾਲ ਹੀ ਕਰਦੇ ਆ ਵਲੌਗ the and. ਤੇ ਮਿਲਦੇ ਆਪਾਂ ਕੱਲ੍ਹ ਨੂੰ ਆਪਣੇ ਅਗਲੇ ਵਲੌਗ ਦੇ ਵਿੱਚ ਤੇ ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਟੂਰਨਾਮੈਂਟ।